ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਹੈਗੇ ਜੀ ਆਪਣੇ ਕੋ ਅੰਗੂਰ ਤੇ ਇਹਨਾਂ ਦੀ ਆਪਾਂ ਲੱਗੇ ਆ ਜੀ ਸੌਗੀ ਤਿਆਰ ਕਰਨ। ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣ ਜਾਂਦੀ ਆ, ਘਰੇ ਤੁਸੀਂ ਬਣਾ ਕੇ ਤਿਆਰ ਕਰੋ, ਸਸਤੀ ਤੇ ਸੌਖੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੁੰਦੀ ਆ। ਅੱਧਾ ਕਿਲੋ ਅੰਗੂਰ ਆ ਮੇਰੇ ਕੋ, 500 ਗ੍ਰਾਮ ਪਾਣੀ ਮੈਂ ਉਬਲਣਾ ਰੱਖ ਦਿੱਤਾ ਆ ਤੇ ਇਹਨਾਂ ਨੂੰ ਤੋਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕੀਤਾ, ਜਿਹੜਾ ਕੋ ਵਿੱਚ ਖਰਾਬ ਦਾਣਾ ਸੀ ਕੱਢਤਾ, ਧੋ ਕੇ ਪਾਣੀ ਦੇ ਵਿੱਚ ਪਾ ਦਿੱਤਾ। ਤੇ ਦੇਖੋ ਜਿਹੜਾ ਅੰਗੂਰਾਂ ਦਾ ਰੰਗ ਵਾ ਕਾਫੀ ਪਹਿਲਾਂ ਦੇ ਨਾਲੋਂ ਬਦਲ ਗਿਆ, ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀਆਂ ਆ। ਤੇ ਛੋਟੀਆਂ ਛੋਟੀਆਂ ਗੱਲਾਂ ਜਿਨ੍ਹਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਆ ਤੇ ਤਾਂ ਕਿ ਆਪਣੀ ਸੌਗੀ ਜਿਹੜੀ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਵੇ। ਦੇਖੋ ਰਿੱਝੀ ਜਾਂਦੀ ਆ, ਇਹ ਬਹੁਤ ਸੌਖੀ ਆ ਬਣਾਉਣੀ। ਜਿਹੜੀ ਆਪਾਂ ਇੰਨੀ ਮਹਿੰਗੀ ਕਿਸ਼ਮਿਸ਼ ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਨੇ ਆ ਨਾ, ਅਸੀਂ ਦਾਖਾਂ ਵੀ ਬੋਲਦੇ, ਕਿਸ਼ਮਿਸ਼ ਵੀ ਬੋਲਦੇ, ਸੌਗੀ ਵੀ ਬੋਲਦੇ ਇਹਨੂੰ, ਤੇ ਤੁਸੀਂ ਕੀ ਬੋਲਦੇ ਕਮੈਂਟ ਕਰਕੇ ਦੱਸ ਦਿਓ ਮੈਨੂੰ। ਤੇ ਬਹੁਤ ਸੌਖੇ ਤਰੀਕੇ ਦੇ ਨਾਲ ਸਸਤੇ ਦੇ ਵਿੱਚ ਅੱਜ ਕੱਲ੍ਹ ਅੰਗੂਰ ਬਹੁਤ ਮਿਲਦੇ ਆ, ਤੁਸੀਂ ਜਿੰਨੀ ਮਰਜ਼ੀ ਤਿਆਰ ਕਰਕੇ ਰੱਖ ਸਕਦੇ ਆ। ਤੇ ਨਿੱਕੀਆਂ ਨਿੱਕੀਆਂ ਗੱਲਾਂ ਜਿਹਨਾਂ ਦਾ ਧਿਆਨ ਰੱਖਣਾ ਪੈਣਾ ਆਪਾਂ ਨੂੰ, ਜਦੋਂ ਇਹਨਾਂ ਨੂੰ ਆਪਾਂ ਅੰਗੂਰਾਂ ਨੂੰ ਉਬਾਲਦੇ ਆ, ਇਹਨਾਂ ਦੇ ਵਿੱਚ ਕਰੈਕਸ ਆਣੇ ਜਿਹੜੇ ਬਹੁਤ ਜ਼ਰੂਰੀ ਆ, ਇਹਨਾਂ ਦੇ ਵਿੱਚ ਤੇੜਾਂ ਜਿਹੀਆਂ ਆਉਣੀਆਂ ਬਹੁਤ ਜ਼ਰੂਰੀ ਆ। ਜਿਹੜੇ ਅੰਗੂਰ ਦੇ ਵਿੱਚ ਕਰੈਕਸ ਨਹੀਂ ਆਊਗੇ ਨਾ, ਆ ਦੇਖੋ ਐਦਾਂ ਜਿਹੜੀਆਂ ਫਟਣੇ ਜ਼ਰੂਰੀ ਆ ਅੰਗੂਰ ਇਹ ਥੋੜ੍ਹੇ ਥੋੜ੍ਹੇ, ਜਿਹਦੇ ਵਿੱਚ ਨਹੀਂ ਕਰੈਕਸ ਆਣਗੇ, ਤੇੜਾਂ ਨਹੀਂ ਆਣਗੀਆਂ, ਉਹ ਸੌਗੀ ਆਪਣੀ ਸੁੱਕਣ ਨੂੰ ਟਾਈਮ ਲੱਗੂਗਾ, ਉਹ ਥੋੜ੍ਹੀ ਜਿਹੀ ਨਰਮ ਰਹੂਗੀ। ਤੇ ਇਸ ਕਰਕੇ ਕਰੈਕਸ ਜਿਹੜੇ ਆਉਣੇ ਬਹੁਤ ਜ਼ਰੂਰੀ ਆ। ਤੇ ਦੇਖੋ ਸੌਗੀ ਆਪਣੀ ਜਿਹੜੀ ਆ, ਮੈਂ ਦਿਖਾ, ਗਰਮ ਬਹੁਤ ਆ, ਚੱਕ ਨਹੀਂ ਹੁੰਦੀਆਂ ਹੱਥ ਦੇ ਨਾਲ, ਤੇ ਬਾਅਦ ਚ ਦਿਖਾ ਦਿੰਨੀ ਆ। ਤੇ ਜਿਹੜੇ ਸਾਰੀਆਂ ਕੋਈ ਰਹਿ ਗਿਆ ਉਹ ਵਿੱਚ ਦਾਣਾ, ਸਾਰੀਆਂ ਨੂੰ ਜਿਹੜੇ ਕਰੈਕਸ ਆ ਗਏ, ਇਹਨਾਂ ਨੂੰ ਹੁਣ ਆਪਾਂ ਇੱਕ ਜਾਲੀ ਦੇ ਵਿੱਚ ਕੱਢ ਲੈਂਦੇ ਆ, ਛਾਣਨੀ ਦੇ ਵਿੱਚ, ਤੇ ਫਿਰ ਆਪਾਂ ਇਹਨਾਂ ਨੂੰ ਧੁੱਪ ਦੇ ਵਿੱਚ ਸੁਕਾਉਣਾ ਆ। ਬਸ ਆਹੀ ਕੰਮ ਆ, ਅੰਗੂਰ ਲਿਆਓ, ਧੋ ਕੇ ਸਾਫ਼ ਕਰਕੇ ਐਨ ਧੋ ਲਓ ਉਹਨਾਂ ਨੂੰ, ਪਾਣੀ ਦੇ ਵਿੱਚ ਉਬਾਲ ਲਓ। ਜਦੋਂ ਇਹਨਾਂ ਨੂੰ ਕਰੈਕਸ ਆ ਗਏ, ਤੇੜਾਂ ਆ ਗਈਆਂ, ਤੇ ਇਹਨਾਂ ਨੂੰ ਕੱਢ ਲਓ ਤੁਸੀਂ ਛਾਣਨੀ 'ਚ, ਬਾਅਦ 'ਚ ਧੁੱਪ ਦੇ ਵਿੱਚ ਇਹਨਾਂ ਨੂੰ ਸੁਕਾ ਲਓ, ਆਪਣੀ ਸੌਗੀ ਜਿਹੜੀ ਤਿਆਰ ਹੋ ਜਾਂਦੀ ਆ। ਦੇਖ ਸਕਦੇ ਤੁਸੀਂ ਇੱਦਾਂ ਅੰਗੂਰ ਫਟਣੇ ਜ਼ਰੂਰੀ ਆ ਥੋੜ੍ਹੇ ਥੋੜ੍ਹੇ, ਜਿਹੜਾ ਕੋਈ ਨਹੀਂ ਫਟਿਆ ਹੋਊਗਾ ਉਹਦੀਆਂ ਜਿਹੜੀ ਸੌਗੀ ਆਪਣੀ ਨਰਮ ਰਹੂਗੀ ਉਹ, ਤੇ ਉਹ ਵੀ ਮੈਂ ਤੁਹਾਨੂੰ ਬਾਅਦ 'ਚ ਦਿਖਾ ਦਊਂਗੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਬਹੁਤ ਕੰਮ ਦੀ ਵੀਡੀਓ। ਇੰਨੀ ਮਹਿੰਗੀ ਆਪਾਂ ਜਿਹੜੀ ਸੌਗੀ ਲੈ ਕੇ ਆਨੇ ਆ ਨਾ, ਘਰੇ ਤਿਆਰ ਕਰ ਸਕਦੇ ਆਪਾਂ ਬਿਲਕੁਲ ਆਸਾਨ ਤਰੀਕੇ ਦੇ ਨਾਲ। ਧੁੱਪ ਦੇ ਵਿੱਚ ਹੁਣ ਮੈਂ ਕੱਪੜਾ ਵਿਛਾਇਆ, ਕਾਟਨ ਦਾ ਕੱਪੜਾ ਵਿਛਾ ਲਿਆ, ਉਹਦੇ ਉੱਤੇ ਅੰਗੂਰ ਕੱਲੇ ਕੱਲੇ ਕਰਕੇ ਰੱਖਣੇ ਆ, ਇੱਕੋ ਜਗ੍ਹਾ ਨਹੀਂ ਸੁੱਟਣੇ ਹੈਗੇ, ਇੱਦਾਂ ਕੱਲੇ ਕੱਲੇ ਕਰਕੇ ਰੱਖਣੇ ਆ। ਇੱਕ ਧੁੱਪ ਦੇ ਨਾਲ ਹੀ ਇਹਨਾਂ ਨੂੰ ਜਿਹੜਾ ਆ 50% ਜਿਹੜਾ ਇਹਨਾਂ ਦਾ ਕਲਰ ਚੇਂਜ ਹੋ ਜਾਂਦਾ ਆ ਤੇ ਸੁੱਕ ਜਾਂਦੀਆਂ ਇੱਕ ਧੁੱਪ ਦੇ ਨਾਲ। ਦੋ ਧੁੱਪਾਂ ਦੇ ਨਾਲ ਪੂਰੀ ਸੌਗੀ ਜਿਹੜੀ ਤਿਆਰ ਹੋ ਜਾਂਦੀ, ਵਧੀਆ ਧੁੱਪ ਹੋਵੇ ਤਾਂ।
ਤੇ ਬਸ ਇੱਦਾਂ ਆਪਾਂ ਇਕੱਲੇ ਇਕੱਲੇ ਕਰਕੇ ਜਿਹੜੇ ਰੱਖਣੇ ਆ, ਇੱਕ ਜਗ੍ਹਾ ਇਕੱਠੇ ਨਹੀਂ ਰੱਖਣੇ। ਤੇ ਵੀਡੀਓ ਤੁਹਾਨੂੰ ਪਤਾ ਹੀ ਆ, ਮੈਂ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾਉਣੀ ਹੁੰਦੀ ਆ, ਵੀਡੀਓ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਦੀ, ਸਿੰਪਲ ਸਧਾਰਨ ਤਰੀਕਾ ਹੁੰਦਾ ਸਾਡਾ ਕੰਮ ਕਰਨੇ ਦਾ। ਤੇ ਬਸ ਇੱਦਾਂ ਜਿਹੜੇ ਇਕੱਲੇ ਇਕੱਲੇ, ਇਹ ਜਿਹੜਾ ਮੈਂ ਇੱਕ ਹੱਥ ਨਾਲ ਆਪਣਾ ਫੋਨ ਫੜਿਆ ਆ, ਦੂਜੇ ਹੱਥ ਦੇ ਨਾਲ ਮੈਂ ਇਹਨਾਂ ਨੂੰ ਕੱਲ ਕੱਲੀਆਂ ਕਰਦੀ, ਇਸ ਕਰਕੇ ਜਿਹੜਾ ਕੈਮਰਾ ਥੋੜ੍ਹਾ ਹਿੱਲਦਾ ਆ। ਮੈਂ ਤੁਹਾਨੂੰ ਦੱਸਿਆ ਵੀ ਮੈਂ ਇਕੱਲੀ ਜਿਹੜੀ ਖੁਦ ਸਾਰਾ ਕੰਮ ਕਰਦੀ ਆ ਇਹ। ਤੇ ਬਸ ਇੱਦਾਂ ਇਕੱਲੇ ਇਕੱਲੇ ਕਰਕੇ ਆਪਾਂ ਸਾਰੇ ਅੰਗੂਰ ਫੈਲਾ ਦੇਣੇ ਆ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਸ਼ਾਮ ਨੂੰ ਇਹਨਾਂ ਦਾ ਰੰਗ ਜਿਹੜਾ ਦੁਬਾਰਾ ਦਿਖਾ ਦਿੰਦੀ ਕਿ ਕਿੰਨਾ ਫਰਕ ਇਹਨਾਂ ਨੂੰ ਇੱਕ ਧੁੱਪ ਦੇ ਨਾਲ ਹੀ ਪੈ ਗਿਆ। ਇਹ ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਬਹੁਤ ਮਹਿੰਗੀ ਜਿਹੜੀ ਸੌਗੀ ਬਣਾ ਕੇ ਤਿਆਰ ਕਰ ਸਕਦੇ ਹਾਂ, ਕੋਈ ਇਹਦੇ ਵਿੱਚ ਔਖਾ ਨਹੀਂ ਕੰਮ ਹੈਗਾ। ਤੇ ਇੱਦਾਂ ਹੀ ਆਪਾਂ ਕਾਟਨ ਦੇ ਕੱਪੜੇ ਦੇ ਉੱਤੇ ਪੂਰੀ ਸੌਗੀ ਜਿਹੜੀ ਬਸ ਨਾਲ ਨਹੀਂ ਇੱਕ ਦੂਜੇ ਦੇ ਇੱਦਾਂ ਰੱਖਣੇ। ਤੇ ਪਹਿਲਾਂ ਇਹਨਾਂ ਨੇ ਬਿਲਕੁਲ ਢਿੱਲੇ ਹੋਣਾ ਆ, ਸੌਗੀ ਸਾਰੀ ਜਿਹੜੀ ਬਿਲਕੁਲ ਢਿੱਲੀ ਹੋਣੀ ਪਹਿਲਾਂ। ਇਹ ਜੇ ਆਪਾਂ ਇਕੱਠੀ ਰੱਖਾਂਗੇ ਤਾਂ ਚਿਪਕ ਜਾਣਾ ਇੱਕ ਦੂਜੇ ਦੇ ਨਾਲ, ਇਸ ਕਰਕੇ ਇਕੱਲੇ ਇਕੱਲੇ ਹੀ ਆਪਾਂ ਰੱਖ ਕੇ ਸੁਕਾਉਣੇ ਆ ਇਹ। ਤੇ ਸਾਰੇ ਹੀ ਆਪਾਂ ਦੇਖੋ ਇੱਦਾਂ ਫੈਲਾ ਦਿੱਤੇ ਆ ਤੇ ਸਾਈਡਾਂ ਤੇ ਆਪਾਂ ਕੋਈ ਚੀਜ਼ ਰੱਖ ਦਿੰਦੇ ਤਾਂ ਕਿ ਕੱਪੜਾ ਜਿਹੜਾ ਦਾ ਫੋਲਡ ਨਾ ਹੋਵੇ। ਤੇ ਇਹਨੂੰ ਸੁੱਕਣ ਦਿੰਦੇ ਆ। ਇੱਕ ਧੁੱਪ ਲੱਗ, ਦੇਖੋ ਸ਼ਾਮ ਨੂੰ ਮੈਂ ਤੁਹਾਨੂੰ ਦਿਖਾਣੀ ਆ ਇੱਕ ਧੁੱਪ ਦੇ ਨਾਲ ਕਿੰਨਾ ਇਹਨੂੰ ਫਰਕ ਪੈ ਗਿਆ ਆ, ਕਿੰਨਾ ਰੰਗ ਨੂੰ ਫਰਕ ਪੈ ਗਿਆ, ਕਿੰਨੇ ਇਹ ਜਿਹੜੇ ਆਪਣੇ ਅੰਗੂਰ ਆ ਸੁੰਗੜ ਗਏ, ਛੋਟੇ ਹੋ ਗਏ ਆ। ਤੇ ਹੁਣ ਸ਼ਾਮ ਪੈ ਗਈ, ਇਹਨੂੰ ਆਪਾਂ ਅੰਦਰ ਰੱਖ ਲੈਣਾ। ਸਵੇਰ ਨੂੰ ਆਪਾਂ ਇੱਕ ਧੁੱਪ ਇਹਨੂੰ ਹੋਰ ਲਵਾਉਣੀ ਆ। ਦੇਖੋ ਮੈਂ ਸਾਰੀਆਂ ਜਿਹੜੀਆਂ ਦਿਖਾ ਦਿੰਨੀ ਤੁਹਾਨੂੰ, ਦੇਖ ਸਕਦੇ ਤੁਸੀਂ ਸਵੇਰੇ ਅੰਗੂਰ ਕਿੱਦਾਂ ਦੇ ਸੀ, ਸ਼ਾਮ ਨੂੰ ਕਿੱਦਾਂ ਦੇ ਹੋ ਗਏ ਸੁੱਕ ਕੇ। ਦੂਜੇ ਦਿਨ ਆਪਾਂ ਫੇਰ ਇਹਨਾਂ ਨੂੰ ਧੁੱਪ ਵਿੱਚ ਫੋਲ ਦੇਣਾ ਆ, ਉਸੇ ਤਰ੍ਹਾਂ ਕੱਲੀਆਂ ਕੱਲੀਆਂ ਕਰ ਦੇਣੀਆਂ, ਇਕੱਠੀਆਂ ਨਹੀਂ ਰੱਖਣੀਆਂ ਹੈਗੀਆਂ। ਤੇ ਉਸੇ ਤਰ੍ਹਾਂ ਫੋਲ ਕੇ ਤੇ ਸ਼ਾਮ ਨੂੰ ਤੁਹਾਨੂੰ ਮੈਂ ਫੇਰ ਦੁਬਾਰਾ ਦਿਖਾ ਦਿੰਨੀ ਆ। ਦੇਖੋ ਬਿਲਕੁਲ ਸੌਖਾ ਤਰੀਕਾ ਹੈ ਨਾ, ਸੌਖੇ ਤਰੀਕੇ ਨਾਲ ਸੌਗੀ ਆਪਣੀ ਜਿਹੜੀ ਤਿਆਰ ਹੋ ਜਾਂਦੀ ਹੈ ਇਹ, ਜਿਹੜੀ ਆਪਾਂ ਇੰਨੀ ਮਹਿੰਗੀ ਲੈ ਕੇ ਆਉਂਦੇ ਆ। ਸ਼ਾਮ ਨੂੰ ਦੂਜੇ ਦਿਨ ਦੇਖੋ ਐਦਾਂ ਆਹ ਜਿਹੜੇ ਆ ਵਿੱਚ ਜਿਨ੍ਹਾਂ ਨੂੰ ਕਰੈਕਸ ਨਹੀਂ ਆਏ ਨਾ, ਉਹ ਜਿਹੜੀਆਂ ਐਦਾਂ ਨਰਮ ਰਹਿ ਗਈਆਂ ਕੁਛ, ਬਾਕੀ ਸੌਗੀ ਆਪਣੀ ਜਿਹੜੀ ਸੁੱਕ ਗਈ ਆ। ਦੇਖ ਸਕਦੇ ਤੁਸੀਂ ਬਿਲਕੁਲ ਬਾਜ਼ਾਰ ਦੀ ਤਰ੍ਹਾਂ ਜਿਹੜੀ ਇਹ ਅੰਗੂਰ ਆਪਣੇ ਲੰਬੇ ਸੀ, ਇਹ ਲੰਬੀ ਜਿਹੜੀ ਇੱਦਾਂ ਦੀ ਪਤਲੀ ਤਿਆਰ ਹੋਈ ਆ। ਤੇ ਜਿਹੜੇ ਅੰਗੂਰ ਆਪਣੇ ਗੋਲ ਹੁੰਦੇ, ਮੋਟੇ ਹੁੰਦੇ, ਉਹਨਾਂ ਦੀ ਸੌਗੀ ਜਿਹੜੀ ਮੋਟੀ ਤਿਆਰ ਹੁੰਦੀ ਆ। ਦੇਖੋ ਅੱਜ ਇਹਨਾਂ ਨੂੰ ਕਰੈਕਸ ਨਹੀਂ ਆਏ ਨਾ, ਉਹ ਦੇਖੋ ਨਰਮ ਰਹਿ ਗਈ ਆ, ਸੁੱਕ ਜਾਣੀ ਹੈ, ਇਹਨੇ ਜ਼ਿਆਦਾ ਟਾਈਮ ਜਿਹੜਾ ਲੈਣਾ। ਤੇ ਬਾਕੀ ਜਿਹੜੀ ਆ ਉਹ ਦੋ ਧੁੱਪਾਂ ਨਾਲ ਐਨ ਸੁੱਕ ਕੇ ਜਿਹੜੀ ਸੌਗੀ ਆਪਣੀ ਤਿਆਰ ਹੋ ਗਈ ਆ। ਠੀਕ ਆ ਜੀ। ਆ ਮੈਂ ਸਾਈਡ ਤੇ ਕੱਢ ਦਿੱਤੀਆਂ ਜਿਹੜੀਆਂ ਥੋੜ੍ਹੀਆਂ ਨਰਮ ਰਹਿ ਗਈਆਂ, ਇਹਨਾਂ ਨੂੰ ਮੈਂ ਸਾਈਡ ਤੇ ਕੱਢ ਲਿਆ ਇੱਕ ਪਾਸੇ। ਤੇ ਦੇਖੋ ਨਰਮ ਆ ਨਾ ਇਹ, ਬਾਕੀ ਦੀ ਸੁੱਕ ਗਈ ਆ। ਤੇ ਕੱਲ੍ਹ ਨੂੰ ਆਪਾਂ ਫਿਰ ਸਵੇਰ ਨੂੰ ਇੱਕ ਵਾਰੀ ਇਹਨਾਂ ਨੂੰ ਧੁੱਪ ਲਵਾ ਲੈਣੀ ਆ ਤੇ ਸਾਰੀ ਸੌਗੀ ਆਪਣੀ ਜਿਹੜੀ ਐਨ ਵਧੀਆ ਢੰਗ ਨਾਲ ਤਿਆਰ ਹੋ ਜਾਣੀ ਆ।
ਤੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤਾਂ ਕਮੈਂਟ ਕਰਕੇ ਦੱਸਿਆ ਕਰੋ। ਦੂਏ ਦਿਨ ਦੀ ਆਪਾਂ ਧੁੱਪ ਲਵਾਤੀ ਹੈ, ਦੂਏ ਦਿਨ ਸ਼ਾਮ ਨੂੰ ਆਪਾਂ ਚੱਕ ਲਈ। ਪੂਰੀ ਸੌਗੀ ਆਪਣੀ ਜਿਹੜੀ ਸੁੱਕ ਕੇ ਤਿਆਰ ਹੋ ਗਈ ਹੈ। ਇਹਨੂੰ ਤੁਸੀਂ ਕਿਸੇ ਵੀ ਡੱਬੇ ਦੇ ਵਿੱਚ ਪਾ ਕੇ ਇਹਨੂੰ ਰੱਖ ਸਕਦੇ, ਜਿੰਨਾ ਚਿਰ ਮਰਜ਼ੀ ਇਹਨੂੰ ਵਰਤੋ। ਇਹੀ ਸੌਗੀ ਇੰਨੀ ਮਹਿੰਗੀ ਆਪਾਂ ਬਾਜ਼ਾਰੋਂ ਲਿਆ ਕੇ ਜਿਹੜੀ ਖਾਂਦੇ ਆ, ਤੁਸੀਂ ਘਰ ਸੌਖੇ ਤਰੀਕੇ ਨਾਲ ਇਹਨੂੰ ਤਿਆਰ ਕਰ ਸਕਦੇ ਆ। ਨਵੇਂ ਵਿਊਅਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ, ਬਹੁਤ ਮਿਹਨਤ ਕਰਦੀ ਆ ਮੈਂ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।